ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Sikh Viewpoint ਦੀ ਇਸ ਨਵੀਂ ਪੇਸ਼ਕਸ਼ ਵਿੱਚ ਆਪ ਸਭ ਨੂੰ ਜੀ ਆਇਆਂ ਆਖਦਾ। ਸੋ ਜਿਸ ਮੁੱਦੇ ਤੇ ਅੱਜ ਅਸੀਂ ਗੱਲਬਾਤ ਕਰਨੀ ਹੈ, ਉਹ ਹੈਗਾ ਭਾਰਤ ਵਿੱਚ ਜੋ ਚੋਣਾਂ ਦਾ ਮੈਦਾਨ ਭਖਿਆ ਹੋਇਆ ਹੈ ਉਸ ਬਾਰੇ। ਸੋ ਚੋਣਾਂ ਦੀ ਜੋ ਇੱਕ ਵਿਧੀ ਹੈ, ਜੋ ਖਾਸੇ ਮੁਲਕਾਂ ਵਿੱਚ ਜਾਂ ਜੋ ਜਮਹੂਰੀਅਤ ਵਾਲੇ ਜਮਹੂਰੀ ਮੁਲਕਾਂ ਵਿੱਚ ਪ੍ਰਚਲਿਤ ਹੈ, ਸੋ ਉਸ ਦੇ ਆਲੋਚਕਾਂ ਦਾ ਤਾਂ ਇਹ ਕਹਿਣਾ ਹੈ ਬਈ ਇਹ ਇੱਕ ਇੱਦਾਂ ਦੀ ਵਿਧੀ ਹੈ ਵੀ ਜੇ ਇਕਵੰਜਾ ਮੂਰਖ ਇੱਕ ਪਾਸੇ ਹੋ ਜਾਣ ਤੇ ਦੂਏ ਪਾਸੇ ਭਾਵੇਂ ਉਣੰਜਾ ਸਿਆਣੇ ਵੀ ਹੋਣ, ਤਾਂ ਕਾਮਯਾਬੀ ਆਪਾਂ ਨੂੰ ਪਤਾ ਹੀ ਹੈ ਕਿਹਨੂੰ ਹਾਸਲ ਹੁੰਦੀ ਹੈ। ਪਰ ਬਹਿਰਹਾਲ ਕਿਉਂਕਿ ਜਿਨ੍ਹਾਂ ਮੁਲਕਾਂ 'ਚ ਅਸੀਂ ਵਿਚਰਦੇ ਹਾਂ, ਜਿੱਥੇ ਇਹ ਜਿਹੜੀ ਵਿਧੀ ਹੈ ਉਹ ਲਾਗੂ ਹੁੰਦੀ ਹੈ, ਉਹਦੀ ਇੱਕ ਆਪਦੀ ਵੀ ਇੱਕ ਅਹਿਮੀਅਤ ਹੈ, ਤੇ ਉਹ ਅਹਿਮ ਇਸ ਕਰਕੇ ਹੈ ਕਿ ਜੋ ਵੀ ਉਸ ਰਾਹੀਂ ਚੁਣ ਕੇ ਸਰਕਾਰ ਬਣਦੀ ਹੈ, ਉਹਦਾ ਜੋ ਲੋਕਾਂ ਦੀ ਤਰਜ਼ੇ ਜ਼ਿੰਦਗੀ ਹੈ ਉਸ 'ਤੇ ਉਹ ਬਹੁਤ ਡੂੰਘਾ ਅਸਰ ਉਹਨੇ ਛੱਡਣਾ ਹੁੰਦਾ। ਸੋ ਇਹਨਾਂ ਲਫ਼ਜ਼ਾਂ ਨਾਲ ਹੀ ਸਰਦਾਰ Ajmer Singh ਉਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਫਿਰ ਇਸੇ ਚੋਣਾਂ ਦੇ ਮੁੱਦੇ ਤੇ ਅੱਗੇ ਗੱਲਬਾਤ ਤੋਰਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਵੀ ਜੋ ਚੋਣਾਂ ਦਾ ਮੈਦਾਨ ਹੈ ਉਹ ਭਾਰਤ ਵਿੱਚ ਭਖਿਆ ਹੋਇਆ ਹੈ, ਤੇ ਮੁੱਖ ਰੂਪ ਦੇ ਵਿੱਚ ਗੱਲ ਕਰੀਏ ਤਾਂ ਮੁਕਾਬਲਾ ਤਾਂ ਬੀਜੇਪੀ ਤੇ ਜੋ ਇੰਡੀਆ ਬਲਾਕ ਹੈ, ਜੋ ਜਿਹੜੇ ਵਿਰੋਧੀ ਧਿਰ ਨੇ ਸਾਰੇ ਇਕੱਠੇ ਹੋਏ ਨੇ, ਉਹਨਾਂ ਦੇ ਦਰਮਿਆਨ ਹੀ ਹੈ ਜੀ। ਸੋ ਬੀਜੇਪੀ ਦੇ ਤਾਂ ਅਸੀਂ ਦਸ ਸਾਲ ਹੁਣੀ ਹੰਢਾ ਲਏ ਹੋਏ ਨੇ, ਪਰ ਆ ਜਿਹੜਾ ਇੰਡੀਆ ਬਲਾਕ ਹੈਗਾ ਇਹਦੇ ਵਿੱਚ ਅੱਡ ਅੱਡ ਪਾਰਟੀਆਂ ਨੇ, ਅੱਡ ਅੱਡ ਵਿਚਾਰਧਾਰਾਵਾਂ ਨੂੰ ਉਹ ਸਮਰਪਿਤ ਨੇ। ਸੋ ਇਹ ਸਾਰੇ ਜਣੇ ਇਕੱਠੇ ਹੋ ਕੇ ਹੁਣ ਬੀਜੇਪੀ ਨੂੰ ਚੁਣੌਤੀ ਦੇ ਰਹੇ ਨੇ। ਸੋ ਇਹਨਾਂ ਦਾ ਮੁੱਖ ਤੌਰ ਤੇ ਤਾਂ ਇਹੀ ਇਹਨਾਂ ਦਾ ਕਹਿਣਾ ਹੈ ਵੀ ਇਹ ਜਿਹੜੀ ਚੋਣ ਹੈਗੀ ਹੈ ਇਹ ਜਮਹੂਰੀਅਤ ਤੇ ਤਾਨਾਸ਼ਾਹੀ ਦੇ ਦਰਮਿਆਨ ਹੈ। ਸੋ ਬੀਜੇਪੀ ਦੇ ਆਪਾਂ ਦਸ ਸਾਲ ਹੰਢਾ ਲਏ ਹੋਏ ਨੇ, ਜੇ ਫਰਜ਼ ਕਰ ਲਓ ਦੂਸਰਾ ਧਿਰ ਕਾਮਯਾਬ ਹੁੰਦਾ ਹੈ ਤੇ ਉਹ ਸਰਕਾਰ ਬਣਾਉਣ 'ਚ ਉਹਨਾਂ ਨੂੰ ਕਾਮਯਾਬੀ ਹਾਸਲ ਹੁੰਦੀ ਹੈ, ਤਾਂ ਪੰਜਾਬ ਤੇ ਸਿੱਖ ਇੱਕ ਘੱਟ ਗਿਣਤੀ ਵਰਗ ਜਿਹੜਾ ਵਰਗ ਹੈ, ਸੋ ਉਹ ਇਸ ਸਭ ਦੇ ਦਰਮਿਆਨ ਕਿੱਥੇ ਖੜਾ ਹੈ ਜੀ?
ਦੇਖੋ ਰਮਨੀਕ ਸਿੰਘ, ਵੈਸੇ ਤਾਂ ਤੁਹਾਡੀ ਗੱਲ ਠੀਕ ਹੈ ਕਿ ਜੋ ਮੁੱਦਾ ਮੇਨ ਬਣ ਰਿਹਾ ਐਤਕੀ ਪ੍ਰਚਾਰ ਦੇ ਵਿੱਚ ਇੰਡੀਆ ਬਲਾਕ ਵੱਲੋਂ ਇਹੀ ਕੀਤਾ ਜਾ ਰਿਹਾ ਹੈ ਕਿ ਲੜਾਈ ਜਮਹੂਰੀਅਤ ਤੇ ਤਾਨਾਸ਼ਾਹੀ 'ਚ ਹੈ, ਪਰ ਜਿਹੜੀ ਜਮਹੂਰੀਅਤ ਦੀ ਉਹਨਾਂ ਦੀ ਕਹਿ ਲਓ ਪਰਿਭਾਸ਼ਾ ਹੈ ਜਾਂ ਸਮਝ ਹੈ ਜਮਹੂਰੀਅਤ ਬਾਰੇ, ਉਹ ਦੇਖਣ ਵਾਲੀ ਜੀ। ਇਕੱਲੇ ਸ਼ਬਦ ਪਿੱਛੇ ਨਾ ਜਾਈਏ ਜਮਹੂਰੀਅਤ, ਉਹ ਜੋ ਆਪਾਂ ਸਾਰੀਆਂ ਉਹਨਾਂ ਪਾਰਟੀਆਂ ਦਾ ਕਿਰਦਾਰ ਦੇਖਦੇ ਹਾਂ, ਜਿੰਨੀਆਂ ਵੀ ਉਹਦੇ ਵਿੱਚ ਸ਼ਾਮਲ ਨੇ, ਉਹਨਾਂ ਚੋਂ ਕੁਛ ਅੱਜ ਵੀ ਰਾਜ ਕਰ ਰਹੀਆਂ ਜਾਂ ਪਹਿਲਾਂ ਵੀ ਕੀਤਾ ਉਹਨਾਂ ਨੇ ਰਾਜ। ਸੋ ਉਹਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਵੀ ਕਿ ਜਮਹੂਰੀਅਤ ਤੋਂ ਉਹਨਾਂ ਦਾ ਭਾਵ ਇਹ ਹੈ ਕਿ ਪਾਰਟੀਆਂ ਨੂੰ ਇੱਕ ਜਮਹੂਰੀ ਮੌਕਾ ਦਿੱਤਾ ਜਾਵੇ ਵਿਰੋਧ ਕਰਨ ਦਾ। ਉਹਨਾਂ ਦਾ ਜਿਹੜਾ ਵੀ ਜਮਹੂਰੀਅਤ ਖਤਰੇ 'ਚ ਹੈ, ਉਹ ਲੋਕਾਂ ਦੇ ਪੱਖੋਂ ਨਹੀਂ ਵੀ ਲੋਕਾਂ ਦੇ ਹੱਕਾਂ ਦਾ ਕੀ ਬਣ ਰਿਹਾ, ਲੋਕਾਂ ਦੇ ਹਿੱਤਾਂ ਦਾ ਕੀ ਬਣ ਰਿਹਾ, ਉਹਨੂੰ ਨੈਰੋ ਡਾਊਨ ਕਰ ਲਿਆ ਪਾਰਟੀਆਂ 'ਚ। ਕਿਉਂਕਿ ਚੋਣਾਂ ਦੀ ਜਿਹੜੀ ਇੱਕ ਖੇਡ ਹੈ ਇਹ, ਜਿਵੇਂ ਹਰ ਖੇਡ ਦੇ ਇੱਕ ਨਿਯਮ ਹੁੰਦੇ ਆ, ਸੋ ਇੱਕ ਨਿਯਮ ਇਹ ਹੈ ਵੀ ਜਿਹੜੇ ਵੀ ਚੋਣਾਂ ਦੇ ਖਿਡਾਰੀ ਆਉਂਦੇ ਨੇ ਉਹਦੇ 'ਚ ਪਾਰਟੀਸਪੇਟ ਕਰਨ, ਉਹਨਾਂ ਨੂੰ ਬਰਾਬਰ ਦਾ ਮਿਲੇ ਮੌਕੇ। ਇਹ ਨਾ ਹੋਵੇ ਵੀ ਜਿਹੜੀ ਪਾਰਟੀ ਰਾਜ ਕਰ ਰਹੀ ਹੈ ਉਹ ਆਪਦੀ ਰਾਜਸੀ ਸੱਤਾ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਉਹ ਮੌਕੇ ਉਹਨਾਂ ਤੋਂ ਖੋਹਣ ਦਾ ਯਤਨ ਕਰੇ। ਸੋ ਇੱਕ ਪੱਖ ਤਾਂ ਇਹ ਹੈ ਜਮਹੂਰੀਅਤ ਦਾ, ਜਿਹੜੀ ਜਿਹੜੀ ਆਮ ਸਮਝ ਬਣੀ ਹੋਈ ਹੈ ਪਾਰਟੀਆਂ ਦੀ, ਉਹਨਾਂ ਨੂੰ ਜਮਹੂਰੀਅਤ ਖਤਰੇ 'ਚ ਉਦੋਂ ਹੀ ਲੱਗਦੀ ਹੈ ਜਦੋਂ ਉਹਨਾਂ ਤੱਕ ਸਿੱਧਾ ਸੇਕ ਪਹੁੰਚਦਾ ਕਿਤੇ ਹਕੂਮਤੀ ਤਾਕਤ ਦਾ। ਅਦਰਵਾਈਜ਼ ਤਾਂ ਹੁਣ ਜੇ ਜਮਹੂਰੀਅਤ ਦਾ ਤੁਸੀਂ ਪੰਜਾਬ 'ਚ ਹੀ ਆਪਾਂ ਦੇਖ ਲਈਏ ਕਿ ਜੋ ਉਹਨਾਂ ਦਾ ਸਾਰਾ ਰਵੱਈਆ ਹੈ ਸਰਕਾਰ ਦਾ ਪੰਜਾਬ ਦੀ ਦਾ, ਉਹ ਹਰ ਵਰਗ ਨੂੰ ਤਾਂ ਉਹ ਮਤਲਬ ਪੁਲਿਸ ਦੇ ਆਸਰੇ ਕੁੱਟ ਰਹੇ ਨੇ, ਦਬਾ ਰਹੇ ਨੇ, ਕਿੱਥੇ ਮੌਕਾ ਦਿੰਦੇ ਨੇ। ਸਭ ਤੋਂ ਜਿਹੜੀ ਉਹਦੀ ਸਟੀਕ ਉਦਾਹਰਨ ਉਹ ਤਾਂ ਆਹ ਭਾਈ amritpal singh ਦਾ ਵਰਤਾਰਾ ਹੀ ਹੈ ਨਾ, ਜਦੋਂ ਇਹ ਆ ਪਿਛਲੇ ਸਾਲ ਜੋ ਕੁਛ ਹੋਇਆ ਵੀ ਕਿੱਡੀ ਕੁ ਗੱਲ ਸੀ। ਇੱਕ ਡੈਮੋਕ੍ਰੈਟਿਕ ਰਾਈਟ ਹੈ ਇੱਕ ਪੀਸਫੁਲ ਢੰਗ ਨਾਲ ਆਪਦੀ ਗੱਲ ਕਹਿਣ ਦਾ ਤੇ ਆਪਦੀ ਗੱਲ ਕਨਵੇ ਕਰਨ ਦਾ, ਇਹੀ ਸੀ, ਇੰਨਾ ਕੀ ਸੀ। ਕਿਵੇਂ ਪੁਲਿਸ ਨੇ ਮੁਹਿੰਮ ਚਲਾਈ ਜ਼ਬਰ ਦੀ, ਕਿਸ ਪੱਧਰ ਦੇ ਉੱਤੇ ਤੇ ਕਿਸ ਕਿਸਮ ਦੇ ਉਹਨਾਂ ਨੂੰ ਐਨ ਐਸ ਏ ਫੜ ਕੇ ਭੇਜਤਾ ਡਿਬਰੂਗੜ੍ਹ। ਇਹ ਇਕੱਲੀ ਕੇਂਦਰ ਸਰਕਾਰ ਦਾ ਨਹੀਂ ਮਾਮਲਾ, ਇਹ ਨਾਲ ਪੰਜਾਬ ਸਰਕਾਰ ਦੀ ਸਹਿਮਤੀ ਹੈ, ਇਹ ਤੋਂ ਬਿਨਾਂ ਇਹ ਨਹੀਂ ਸੀ ਹੋਣਾ।
ਤਾਂ ਉਹਨਾਂ ਨੂੰ ਤਾਂ ਚਲੋ ਉੱਥੇ ਭੇਜਤਾ, ਤੁਸੀਂ ਕਿੰਨੇ ਸੈਂਕੜਿਆਂ ਦੀ ਗਿਣਤੀ 'ਚ ਬੰਦੇ ਗ੍ਰਿਫਤਾਰ ਕੀਤੇ, ਕਿਵੇਂ ਕੁੱਟੇ ਮਾਰੇ, ਡਰਾਏ ਧਮਕਾਏ, ਮਤਲਬ ਇੱਕ ਪੂਰੀ ਦਹਿਸ਼ਤ ਦੀ ਮੁਹਿੰਮ ਚਲਾਈ ਕਿੰਨਾ ਚਿਰ। ਸੋ ਇਸ ਕਰਕੇ ਜਦੋਂ ਉਹ ਜਮਹੂਰੀਅਤ ਦਾ ਰੌਲਾ ਪਾਉਂਦੇ ਨੇ ਨਾ, ਉਹ ਜਦੋਂ ਉਹਨਾਂ ਦਾ ਉਹਨਾਂ ਨੂੰ ਸੇਕ ਪਹੁੰਚਦਾ ਕਿਤੇ, ਹਨਾ, ਮਨੀਸ਼ ਸਿਸੋਦੀਆ ਫੜਿਆ ਗਿਆ, ਆਪਣਾ ਕੇਜਰੀਵਾਲ ਫੜਿਆ ਗਿਆ, ਸੰਜੇ ਸਿੰਘ ਫੜਿਆ ਗਿਆ, ਉਹਨਾਂ ਦੇ ਬੰਦੇ ਜੋ ਫੜੇ ਗਏ, ਉੱਥੇ ਫਿਰ ਵੀ ਇਹ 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 ਤੇ ਤਾਂ ਬਿਲਕੁਲ ਹੀ ਜਮਹੂਰੀਅਤ ਦਾ ਕਤਲ ਹੈ। ਉਹੀ ਕੁਛ ਉਹ ਆਪ ਕਰਦੇ ਨੇ ਦੂਜਿਆਂ ਨਾਲ। ਆ ਪੰਜਾਬ 'ਚ ਹੀ ਇਸ ਭਗਵੰਤ ਮਾਨ ਦੀ ਸਰਕਾਰ ਨੇ ਕਿੰਨੇ ਕਾਂਗਰਸ ਦੇ ਬੰਦੇ ਜਾਂ ਦੂਜਿਆਂ ਦੇ ਬੰਦੇ, ਉਹ ਵਿਜੀਲੈਂਸ ਦਾ ਇੱਕ ਜਿਵੇਂ ਦਹਿਸ਼ਤ ਤੇ ਉਹਦੀ ਕੇਸ ਕੱਢ ਲਓ ਤੇ ਕਰ ਲਓ, ਤੇ ਉਹਦੇ 'ਚ ਵੀ ਵੱਡੀ ਉਦਾਹਰਨ ਸੁਖਪਾਲ ਸਿੰਘ ਖਹਿਰਾ ਦੀ ਹੈ। ਉਹਨੂੰ ਕਿਵੇਂ ਗ੍ਰਿਫਤਾਰ ਕੀਤਾ ਗਿਆ, ਮਤਲਬ ਥੋੜ੍ਹਾ ਡੀਸੈਂਟ ਵੇ ਨਾਲ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀਗਾ, ਉਹਦੇ ਬੈੱਡਰੂਮ ਤੱਕ ਜਾ ਕੇ ਵੀ ਜਲੀਲ ਕਰਨਾ ਬੰਦੇ ਨੂੰ। ਸੋ ਮੇਰਾ ਖਿਆਲ ਹੈ ਕਿ ਇਹ ਗੱਲ ਤਾਂ ਕੋਈ ਬਹੁਤੀ ਔਖੀ ਨਹੀਂ ਸਮਝਣੀ। ਸੋ ਜਦੋਂ ਕਹਿੰਦੇ ਨਾ ਵੀ ਜਮਹੂਰੀਅਤ ਦਾ ਸਵਾਲ ਖੜ੍ਹਾ ਹੋ ਗਿਆ ਵੀ ਉਹ ਬਹਾਲ ਹੋਣੀ ਚਾਹੀਦੀ ਹੈ, ਉਹ ਹੈ ਵੀ ਜਦੋਂ ਵੀ ਸਾਨੂੰ ਉਹ ਇੱਕ ਜਮਹੂਰੀਅਤ ਮਿਲਣੀ ਚਾਹੀਦੀ ਹੈ ਵੀ ਅਸੀਂ ਆਪਦੀ ਅਸੀਂ ਵੀ ਉਹ ਖੇਡ 'ਚ ਪੂਰਾ ਖੁੱਲ੍ਹ ਕੇ ਸ਼ਾਮਲ ਹੋ ਸਕੀਏ। ਸੋ ਖੇਡ ਦੇ ਜਿਹੜੇ ਨਿਯਮ ਹੈ, ਕਿਉਂਕਿ ਹਰ ਖੇਡ ਦੇ ਨਿਯਮ ਹੁੰਦੇ ਆ, ਵੀ ਉਹ ਸਾਰਿਆਂ ਲਈ ਬਰਾਬਰ ਚਾਹੀਦੇ ਨੇ। ਸੋ ਬਸ ਰੌਲਾ ਜਮਹੂਰੀਅਤ ਦਾ ਇੰਨਾ ਹੈ ਕਿ ਇਸ ਖੇਡ 'ਚ ਸ਼ਾਮਲ ਧਿਰਾਂ ਲਈ ਉਹ ਖੇਡ ਦੇ ਨਿਯਮ ਸਾਰਿਆਂ ਲਈ ਬਰਾਬਰ ਨਹੀਂ ਹੋ ਰਹੇ, ਵੀ ਹੁਕਮਰਾਨ ਪਾਰਟੀ ਲਈ ਹੋਰ ਤੇ ਦੂਜੀਆਂ ਵਿਰੋਧੀ ਪਾਰਟੀਆਂ ਲਈ ਹੋਰ। ਉਹ ਪੰਜਾਬ 'ਚ ਵੀ ਆਈ ਹੈ ਵੀ ਆਮ ਆਦਮੀ ਪਾਰਟੀ ਲਈ ਹੋਰ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਉੱਥੇ ਹੋਰ ਲਾਗੂ ਹੋਣਗੇ। ਸੋ ਇਸ ਕਰਕੇ ਇੱਕ ਤਾਂ ਆਪਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਜਿਹੜੇ ਭੁਲੇਖਾ ਪਾਉਂਦਾ ਬੜਾ, ਕਿਉਂਕਿ ਪ੍ਰਚਾਰ ਬੜਾ ਹੁੰਦਾ ਨਾ, ਸਾਫ਼ ਦਿਸਦੀ ਹੈ ਤਾਨਾਸ਼ਾਹੀ ਤਾਂ ਮੋਦੀ ਦੀ ਦਿਸਦੀ ਦਿਸਦੀ ਹੈ, ਪਰ ਉਹਦੇ 'ਚ ਉਸ ਧੂਏ ਦੇ ਵਿੱਚ ਨਾ ਪ੍ਰਚਾਰ ਦੇ 'ਚ ਲੋਕਾਂ ਤੋਂ ਆਹ ਗੱਲ ਨਹੀਂ ਪਛਾਣੀ ਜਾਂਦੀ। ਸੋ ਉਹ ਫਿਰ ਸਮਝ ਲਓ ਜਿਤਾ ਦਿੰਦੇ ਨੇ ਵਿਰੋਧੀ ਪਾਰਟੀਆਂ ਨੂੰ। ਬਹੁਤ ਛੇਤੀ ਇਹੀ ਕੁਛ ਉਹਨਾਂ ਨਾਲ ਫਿਰ ਵਾਪਰਨਾ, ਜਿਵੇਂ ਪੰਜਾਬ 'ਚ ਆਪਾਂ ਦੇਖ ਹੀ ਲਿਆ। ਸੋ ਇੱਕ ਤਾਂ ਇਹ ਹੈ ਵੀ ਇਹ ਜਮਹੂਰੀਅਤ ਦਾ ਉਹਨਾਂ ਦਾ ਜਿਹੜਾ ਕਨਸੈਪਟ ਹੈ ਉਹ ਬੜਾ ਨੈਰੋ ਤੇ ਪੱਖਪਾਤੀ ਹੈ, ਜਾਂ ਇਹ ਕਹਿ ਲਓ ਕਿ ਐਲੀਟਿਸਟ ਹੈ, ਕਿ ਘੱਟੋ ਘੱਟ ਜਿਹੜਾ ਸਮਾਜ ਦਾ ਉੱਪਰਲਾ ਵਰਗ ਹੈ ਉਹਦੇ ਹਿੱਤਾਂ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ। ਥੱਲੇ ਵਾਲਿਆਂ ਦਾ ਕੀ ਹੈ, ਉਹ ਤਾਂ ਕੁੱਟ ਤੇ ਮਾਰ ਤੇ ਭਜਾ ਤੇ ਕੇਸ ਬਣਾ ਤੇ, ਉਹਨਾਂ ਦਾ ਕੋਈ ਗੱਲ।
ਵੀ ਜਿਹੜਾ ਪ੍ਰਿਵਿਲੇਜਡ ਵਰਗ ਹੈ ਇੱਕ, ਉਹਦੇ ਹਿੱਤ ਸੁਰੱਖਿਅਤ ਰਹਿਣ। ਸੋ ਮੇਨ ਗੱਲ ਇਹ ਬਣ ਰਹੀ ਹੈ ਜਮਹੂਰੀਅਤ ਵਰਸਸ ਤਾਨਾਸ਼ਾਹੀ, ਇਹਨੂੰ ਇਸ ਤਰ੍ਹਾਂ ਦੇਖਣਾ ਚਾਹੀਦਾ। ਸੋ ਬਹੁਤੀ ਇਹ ਤੋਂ ਕੋਈ ਵੱਡੀ ਉਮੀਦ ਰੱਖੀ ਜਾਵੇ ਇਸ ਪੱਖ ਤੋਂ, ਉਹ ਨਹੀਂ ਰੱਖਣੀ ਚਾਹੀਦੀ।
ਜੀ।
ਹਾਂਜੀ,
ਸੋ ਇੱਕ ਹੋਰ ਵਰਤਾਰਾ ਉੱਭਰ ਕੇ ਸਾਹਮਣੇ ਆਇਆ ਤੇ ਖਾਸ ਕਰਕੇ ਪੰਜਾਬ 'ਚ, ਜੋ ਕਿ ਦਲ ਬਦਲੂਆਂ ਦਾ ਹੈ, ਤੇ ਇੱਕ ਕਿਸਮ ਨਾਲ ਤਾਂ ਬੜੀ ਹਾਸੋਹੀਣੀ ਗੱਲ ਵੀ ਬਣ ਗਈ ਬਈ ਰੋਜ਼ ਸਵੇਰੇ ਅਖਬਾਰ ਚੱਕੋ ਤੇ ਕੋਈ ਇੰਨੇ ਚਿਰਾਂ ਦਾ ਇੱਕ ਪਾਰਟੀ ਨੂੰ ਪ੍ਰਣਾਇਆ ਹੋਇਆ ਸੀਗਾ ਤੇ ਹੁਣ ਉਹ ਟਪੂਸੀ ਮਾਰ ਕੇ ਦੂਏ ਪਾਸੇ ਚਲਿਆ ਗਿਆ। ਸੋ ਮਤਲਬ ਇੱਕ ਤਾਂ ਇਸ 'ਚੋਂ ਇਹ ਨਿਚੋੜ ਕੱਢਿਆ ਜਾ ਸਕਦਾ ਬਈ ਇਹ ਬਈ ਇਹ ਕਿਸੇ ਵੀ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਹੈ ਨਹੀਂ ਗੇ, ਕਿਉਂਕਿ ਇੰਨੇ ਚਿਰ ਇਹ ਕੁਛ ਗੱਲ ਕਰਦੇ ਸੀ, ਅੱਜ ਕੁਛ ਗੱਲ ਕਰਦੇ ਨੇ। ਸੋ ਇਹ ਜਿਹੜੇ ਕਿਰਦਾਰ ਤੋਂ ਸੱਖਣੇ ਲੋਕ ਨੇ, ਇਹ ਕਿੱਦਾਂ ਦੀ ਹਕੂਮਤ ਬਣਾਉਣ ਬਣਾਉਣਗੇ?
ਇਕੱਲੇ ਲੋਕ ਨਹੀਂ ਆ ਜਿਹੜੇ ਵੀ ਜਿਹੜੇ ਚੁਣੇ ਜਾਣ ਵਾਲੇ ਆ, ਜਿਹੜੇ ਉਹਨਾਂ ਨੂੰ ਚੁਣਨਗੇ, ਗੱਲ ਉਹਨਾਂ ਤੇ ਵੀ ਆਉਂਦੀ ਹੈ। ਸੋ ਇਹ ਰਮਨੀਕ ਸਿੰਘ ਸੰਕਟ ਹੈਗਾ ਜਮਹੂਰੀਅਤ ਦਾ, ਜਿਹਦਾ ਐਡਾ ਗੁੱਡਾ ਬੰਨਿਆ ਪਿਛਲੇ ਸੌ ਡੇਢ ਸੌ ਸਾਲ ਤੋਂ, ਕਿ ਜਿਹੜਾ ਮੱਧ ਯੁੱਗ ਸੀ ਉਹ ਤਾਂ ਜੀ ਦੇਖੋ ਬਿਲਕੁਲ ਹੀ ਕੋਈ ਜਮਹੂਰੀਅਤ ਹੈ ਹੀ ਨਹੀਂ ਸੀ। ਉਹ ਤਾਂ ਬਾਦਸ਼ਾਹ ਦੀ ਮਰਜ਼ੀ ਤੇ ਹੁੰਦਾ ਸੀਗਾ ਤੇ ਲੋਕਾਂ ਦੀ ਤਾਂ ਕੋਈ ਮਰਜ਼ੀ ਉਹਦੇ 'ਚ ਹੁੰਦੀ ਨਹੀਂ ਸੀ। ਸੋ ਇਹ ਜਿਹੜੇ ਜਮਹੂਰੀਅਤ ਦਾ ਹੈਗਾ ਪ੍ਰਬੰਧ ਸਿਸਟਮ, ਇਹਦੇ 'ਚ ਹੈ ਵੀ ਲੋਕਾਂ ਦੀ ਮਰਜ਼ੀ ਚੱਲਦੀ ਹੈ। ਸੋ ਦੇਖਣ ਨੂੰ ਬੜਾ ਅਪੀਲਿੰਗ ਲੱਗਿਆ, ਸਾਰੇ ਮੁਲਕਾਂ ਨੇ ਉਹ ਅਡਾਪਟ ਕੀਤਾ ਵੀ ਠੀਕ ਹੈ, ਦੇਖਣ ਨੂੰ ਲੱਗਦਾ ਪੇਰੈਂਟਲੀ, ਪਰ ਹੁਣ ਆਪਾਂ ਉਹਦਾ ਦੇਖ ਲਿਆ ਤਾਂ ਸਿੱਖਾਂ ਦਾ ਪੈਂਤੜਾ ਮੁੱਢ ਤੋਂ ਬੜਾ ਕੰਸਿਸਟੈਂਟ ਰਿਹਾ, ਕਿਉਂਕਿ ਚੋਣਾਂ ਕੀ ਹੈ, ਤੁਸੀਂ ਆਪਦੇ ਲੀਡਰ ਚੁਣਨੇ। ਸੋ ਲੀਡਰ ਚੁਣਨ ਦੀ ਵਿਧੀ ਕੀ ਹੋਣੀ ਚਾਹੀਦੀ ਹੈ? ਲੀਡਰ ਤੁਸੀਂ ਚੁਣੋਗੇ ਨਾ ਜਿਹੜੇ ਚੰਗੇ ਤੁਹਾਨੂੰ ਗੁਣਾਂ ਵਾਲੇ ਬੰਦੇ ਲੱਗਣ। ਆਮ ਤਾਂ ਇਹੀ ਗੱਲ ਬਣਦੀ ਵੀ ਜਿਹਦੇ 'ਚ ਕੋਈ ਗੁਣ ਹੋਣ। ਸੋ ਸਿੱਖਾਂ ਨੇ ਜਾਂ ਗੁਰੂ ਸਾਹਿਬ ਨੇ ਸਾਨੂੰ ਇੱਕ ਪਰੰਪਰਾ, ਇੱਕ ਵਿਧੀ ਦੇਤੀ ਹੈ, ਇੱਕ ਜੁਗਤ ਦੇਤੀ ਕਿ ਗੁਣਾਂ ਤੇ ਆਧਾਰਿਤ ਤੁਸੀਂ ਆਪਦੇ ਬੰਦੇ ਵੋਟਾਂ ਪਾ ਕੇ ਨਹੀਂ, ਭੀੜ ਦੀਆਂ ਵੋਟਾਂ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਜੇ ਇਕਵੰਜਾ ਗਧੇ ਹੈ ਤੇ ਉਹ ਦੂਜੇ ਜਿਹੜੇ ਨਾ ਮਤਲਬ ਵੀ ਬਿਲਕੁਲ ਭੇਡਾਂ ਨੂੰ, ਤਾਂ ਇਕਵੰਜਾ ਭੇਡਾਂ ਰਾਜ ਕਰਨਗੀਆਂ ਦੂਜੇ ਸ਼ੇਰਾਂ ਤੇ ਕਹਿ ਲਓ ਜਾਂ ਜੋ ਵੀ ਜਾਗਰੂਕ ਲੋਕ ਹੈ। ਸੋ ਇਸ ਕਰਕੇ ਨਾ ਜਿਹੜਾ ਇਹ ਪੱਛਮ ਨੇ ਗੁੱਡਾ ਬੰਨਿਆ ਸੀਗਾ, ਇੱਕ ਵੀ ਸੱਭਿਅਤਾ ਦਾ ਯੁੱਗ ਆ ਗਿਆ ਇਹ, ਉਹਦਾ ਇਹ ਇੱਕ ਹਿਸਾਬ ਨਾਲ ਉਹਦਾ ਸੰਕਟ ਤੇ ਉਹਦਾ ਜਲੂਸ ਨਿਕਲ ਰਿਹਾ। ਇਸ ਰੂਪ ਦੇ ਵਿੱਚ ਵੀ ਇਹ ਕਿਸ ਪੱਧਰ ਤੱਕ ਜਾ ਡਿੱਗਿਆ।
ਇਹ ਇਕੱਲਾ ਇੱਥੇ ਭਾਰਤ 'ਚ ਨਹੀਂ, ਸਾਰੇ ਦੁਨੀਆ 'ਚ ਹੀ ਇਹ ਹੁਣ ਉਹ ਉਹ ਉਹਦਾ ਉਹਦੇ 'ਚ ਉਹ ਨਿਘਾਰ ਆ ਗਿਆ। ਆਹ ਹੁਣ ਅਮਰੀਕਾ ਦੇ ਵਿੱਚ ਚੱਲ ਰਹੀ ਹੈ ਨਾ ਟਰੰਪ ਦੀ ਤੇ ਜੋ ਬਾਈਡਨ ਦੀ, ਜੋ ਟਰੰਪ ਬੋਲ ਰਿਹਾ, ਜਿਹੋ ਜਿਹੀ ਭਾਸ਼ਾ ਉਹ ਵਰਤ ਰਿਹਾ, ਆਪਾਂ ਇੱਥੇ ਉਹ ਬੋਲ ਵੀ ਨਹੀਂ ਸਕਦੇ ਵੀ ਕੀ ਕਹਿ ਰਿਹਾ ਉਹ। ਤੇ ਇਸ ਤਰ੍ਹਾਂ ਹੀ ਬਾਕੀ ਮੁਲਕਾਂ ਦੇ ਵਿੱਚ ਵੀ। ਸੋ ਉਹ ਮਿਆਰ ਮੂਰ ਨਹੀਂ ਰਹੇ, ਕਿਉਂਕਿ ਮਕਸਦ ਇਹ ਹੈ ਵੀ ਸਮਹਾਉ ਭੀੜ ਜਟਾਉਣੀ ਹੈ, ਵੋਟਾਂ ਵੱਧ ਲੈਣੀਆਂ ਬਸ, ਹੋਰ ਨਿਸ਼ਾਨਾ ਕੋਈ ਨਹੀਂ। ਸੋ ਇਹ ਬੰਦੇ ਦੇ ਨਿਘਾਰ ਦਾ ਤੇ ਸਿਸਟਮ ਦੇ ਨਿਘਾਰ ਦਾ ਪ੍ਰਗਟਾਵਾ ਹੈ। ਤੇ ਜਿਹੜਾ ਦਲ ਬਦਲੂਆਂ ਵਾਲੀ ਗੱਲ ਹੈ, ਉਹ ਤਾਂ ਫਿਰ ਇਹੀ ਹੈ ਵੀ ਉਹਨਾਂ ਦੀ ਜਦੋਂ ਕੋਈ ਕਮਿਟਮੈਂਟ ਹੀ ਨਹੀਂ। ਇਹ ਹੌਲੀ ਹੌਲੀ ਨਿਘਾਰ ਆਇਆ। ਪਹਿਲਾਂ ਬੰਦੇ ਪਾਰਟੀਆਂ ਨਾਲ ਜੁੜੇ ਹੁੰਦੇ ਸੀਗੇ ਤੇ ਬੜਾ ਮਿਹਣਾ ਸੀਗਾ ਵੀ ਪਾਰਟੀ ਬਦਲ ਲੈਣੀ, ਤੇ ਉਹਦੇ ਪਿੱਛੇ ਸਫ਼ਰ ਵੀ ਕਰਦੇ ਸੀ ਬਹੁਤ, ਮਤਲਬ ਨੁਕਸਾਨ ਵੀ ਝੱਲਦੇ ਸੀ, ਸਭ ਕੁਝ ਝੱਲਦੇ ਸੀ। ਪਰ ਹੁਣ ਤਾਂ ਇਹ ਇੱਕ ਧੰਦਾ ਹੈ ਨਾ ਵੀ ਇੱਧਰੋਂ ਸੌਦਾ ਨਹੀਂ ਠੀਕ ਬਹਿੰਦਾ, ਉੱਧਰ ਕਰ ਲੈਂਦੇ ਹਾਂ। ਆਪਣੇ ਤਾਂ ਰਮਣੀਕ ਸਿੰਘ ਜਿਹੜਾ ਆਪਣਾ ਟ੍ਰੈਡੀਸ਼ਨਲ ਵੇ ਆਫ ਲਾਈਫ ਹੈ, ਤੁਸੀਂ ਦੇਖਿਆ ਹੋਊ ਪਿੰਡਾਂ ਦੇ ਵਿੱਚ ਵੀ ਜਦੋਂ ਜਿਹੜੇ ਦੁਕਾਨ 'ਤੇ ਆਪਾਂ ਚੀਜ਼ ਲੈਣ ਲੱਗ ਗਏ, ਇੱਕ ਉਹਦੇ ਨਾਲ ਬੌਂਡ ਬਣ ਜਾਂਦਾ। ਉਹ ਸਾਨੂੰ ਇਹ ਵੀ ਲੱਗੇ ਵੀ ਕੁਛ ਚੀਜ਼ਾਂ ਉਹ ਮਹਿੰਗੀਆਂ ਲਾ ਰਿਹਾ ਦੂਜੇ ਗੁਆਂਢੀ ਦੇ ਮੁਕਾਬਲੇ ਆ, ਉਹ ਵੀ ਇਗਨੋਰ ਕੀਤਾ ਜਾਂਦਾ ਵੀ ਕੋਈ ਨਹੀਂ, ਹੁਣ ਇਹ ਤੋਂ ਜਦੋਂ ਇਹਦੇ ਨਾਲ ਇੱਕ ਸੰਬੰਧ ਬਣਿਆ ਹੋਇਆ। ਆੜ੍ਹਤੀਆ ਬਦਲਣ ਬਾਰੇ ਜੱਟ ਕਿੰਨਾ ਕਿੰਨਾ ਚਿਰ ਸੋਚ ਲੈਂਦਾ ਸੀਗਾ। ਸੋ ਉਹ ਇੱਕ ਟ੍ਰੈਡੀਸ਼ਨਲ ਬੌਂਡ ਬਣਦਾ ਹੁੰਦਾ ਸੀ। ਹੁਣ ਤਾਂ ਇਹ ਇੱਕ ਬਿਲਕੁਲ ਹੀ ਵੀ ਜਿਵੇਂ ਧੰਦਾ ਨਹੀਂ ਹੁੰਦਾ ਵੀ ਇੱਧਰ ਫਾਇਦਾ ਕਿ ਇੱਧਰ, ਬਸ ਫਾਇਦਾ ਦੇਖਣਾ। ਤੇ ਇਹ ਹੁਣ ਵਿਅਕਤੀਆਂ ਦੀ ਨਹੀਂ ਵੀ ਜਿਹੜੇ ਦਲ ਬਦਲੀ ਕਰ ਜਾਂਦੇ ਨੇ, ਜਿਹੜੇ ਫਿਰ ਉਹਨਾਂ ਨੂੰ ਫੇਰ ਵੀ ਵੋਟ ਪਾਉਂਦੇ ਨੇ। ਅੱਗੇ ਨਕਾਰ ਦਿੱਤੇ ਜਾਂਦੇ ਸੀ ਦਲ ਬਦਲੀ ਵਾਲੇ ਬੰਦੇ, ਉਹਨਾਂ ਨੂੰ ਲੋਕ ਪ੍ਰਵਾਨ ਨਹੀਂ ਸੀ ਕਰਦੇ। ਹੁਣ ਤਾਂ ਕੋਈ ਵੀ ਫਰਕ ਨਹੀਂ ਪੈਂਦਾ। ਚਲੋ ਆ ਪੰਜਾਬ 'ਚ ਤਾਂ ਆਪਾਂ ਇਕੱਲੇ ਪੰਜਾਬ 'ਚ ਨਹੀਂ, ਵੈਸੇ ਤਾਂ ਇਹ ਸਾਰੇ ਦੇਸ਼ 'ਚ ਹੀ ਹੁਣ ਚੱਲ ਰਿਹਾ ਵੀ ਅੱਜ ਬੰਦੇ ਨੂੰ ਟਿਕਟ ਨਹੀਂ ਮਿਲੀ, ਪੰਜਾਂ ਮਿੰਟਾਂ ਬਾਅਦ ਉਹ ਜਾ ਕੇ ਬੀਜੇਪੀ ਸ਼ਾਮਲ ਹੋ ਜੂ, ਤੇ ਉਹਨਾਂ ਨੇ ਉਵੇਂ ਹੀ ਲੈ ਲਿਆ ਉਹਨੂੰ, ਤੇ ਉੱਦਾਂ ਹੀ ਉਹਦਾ ਉਹ ਬਦਲ ਕੇ ਉਹਦੇ ਗਲ 'ਚੋਂ ਦੂਜਾ ਪਾਤਾ ਭਗਵਾ, ਤੇ ਉਹ ਉਹਨਾਂ ਨੇ ਪ੍ਰਵਾਨ ਕਰ ਲਿਆ। ਸੋ ਆਹ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ ਰਵਨੀਤ ਬਿੱਟੂ ਵਰਗੇ ਬੰਦੇ, ਕੁਰਬਾਨੀਆਂ ਦੀ, ਵਿਚਾਰਧਾਰਾ ਦੀ, ਜੇ ਉਹ, ਤੇ ਪਹਿਲਾਂ ਸੁਨੀਲ ਜਾਖੜ ਤੇ ਦੂਜਾ ਆਪਣਾ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਕਿੰਨੇ, ਅਜੇ ਹੋਰ ਪਤਾ ਨਹੀਂ ਕਿੰਨੇ ਆਉਣਗੇ। ਸੋ ਇਹ ਇਹ ਇੱਕ ਹਿਸਾਬ ਨਾਲ ਤਾਂ ਜੋ ਨਿਘਾਰ ਹੈ ਬੰਦੇ 'ਚ ਵੀ ਆਇਆ ਤੇ ਸਿਸਟਮ 'ਚ ਵੀ ਆਇਆ। ਸੋ ਇਹ ਸੰਕਟ ਹੈ ਜੋ ਸਿਸਟਮ ਤੋਂ ਆਸਾਂ ਲੈ ਕੇ ਵੱਡਾ ਗੁੱਡਾ ਬੰਨਿਆ ਸੀ, ਸੋ ਉਹਦੇ ਵਿੱਚ ਵੀ ਇਹ ਜਿਹੜਾ ਚੋਣਾਂ ਵਾਲਾ ਰਾਹ ਹੈ, ਇਹਨੇ ਵੋਟਰ ਵੀ ਕੀ ਬਣਾਤਾ ਤੇ ਲੀਡਰ ਵੀ ਕੀ ਬਣਾਤਾ।
ਸੋ ਇਹਨੂੰ ਆਪਾਂ ਜੇ ਸਿੱਖਾਂ ਦੀ ਇੱਕ ਜੋ ਪਰੰਪਰਾ ਉਹਦੀ ਰੋਸ਼ਨੀ 'ਚ ਰੱਖ ਕੇ ਦੇਖੀਏ ਤਾਂ ਇਹ ਫਿਰ ਗੱਲ ਸਮਝ ਆ ਜਾਂਦੀ ਹੈ। ਪਰ ਸਿੱਖਾਂ ਤੇ ਵੀ ਇਹਦਾ ਅਸਰ ਹੋ ਗਿਆ, ਉਸ ਭੀੜ ਤੰਤਰ ਦਾ ਉਹ ਵੀ ਹਿੱਸਾ ਬਣ ਗਿਆ ਵੀ ਬੰਦਾ ਜਿੱਤਣਾ ਚਾਹੀਦਾ ਜਿਵੇਂ ਮਰਜ਼ੀ ਜਿੱਤੇ। ਸੋ ਜਦੋਂ ਤੁਸੀਂ ਗੁਰੂਆਂ ਵੱਲੋਂ ਬਖਸ਼ਿਆ ਆਪਦਾ ਇੱਕ ਲੀਡਰ ਚੁਣਨ ਦੀ ਜੁਗਤ ਹੀ ਛੱਡਤੀ, ਫਿਰ ਉਹਦੇ ਨਤੀਜੇ ਚੰਗੇ ਨਹੀਂ, ਉਹਦੇ ਚੋਂ ਪੰਥ ਦੀ ਬਿਹਤਰੀ ਲਈ ਕੁਛ ਨਹੀਂ ਨਿਕਲ ਸਕਦਾ। ਬਾਕੀਆਂ ਵਾਂਗੂ ਵਿਅਕਤੀਆਂ ਨੂੰ ਸੱਤਾ ਮਿਲ ਜੂ, ਜਿੱਤ ਜੂ, ਕੋਈ ਮੈਂਬਰ ਬਣ ਗਿਆ, ਕੋਈ ਮਿਨਿਸਟਰ ਬਣ ਗਿਆ, ਜੇ ਇੱਥੋਂ ਤੱਕ ਹੀ ਦੌੜ ਹੈ, ਹੋਰ ਇਦੋਂ ਵੱਧ ਕੌਮ ਦਾ ਕੁਛ ਬਣ ਸਕੇ ਇਹ ਨਹੀਂ। ਸੋ ਮੈਨੂੰ ਤਾਂ ਲੱਗਦਾ ਇਹ ਜਿਹੜੀ ਸਾਰਾ ਦਲ ਬਦਲੂ ਵਾਲਾ ਵਰਤਾਰਾ ਹੈ ਨਾ, ਇਹਨੂੰ ਇੱਕ ਕਿਸੇ ਨੈਰੋ ਜਿਹੇ 'ਚ ਰੱਖ ਕੇ ਨਾ ਦੇਖੀਏ, ਇੱਕ ਬਰੋਡਰ ਦੇ ਵਿੱਚ ਵੱਡੇ ਸੰਕਟ ਦਾ ਹੀ ਇੱਕ ਪਾਰਟ ਹੈ। ਦੂਜੀ ਗੱਲ ਰਮਣੀਕ ਸਿੰਘ, ਜਿਹੜੇ ਗੱਲ ਮਿਸ ਹੋ ਰਹੀ ਹੈ ਬੰਦਿਆਂ ਤੋਂ, ਨੋਟ ਨਹੀਂ ਕਰ ਰਹੇ, ਕਿ ਜੋ ਪ੍ਰਾਪੇਗੰਡੇ 'ਚ ਨੁਕਤੇ ਉੱਭਰ ਕੇ ਆ ਰਹੇ ਨੇ ਇੰਡੀਆ ਤੇ ਉਹਦੇ ਮੋਦੀ ਦੇ, ਉਹਦੇ 'ਚ ਜਿਹੜਾ ਮੋਦੀ ਲੈ ਕੇ ਆ ਰਿਹਾ ਉਹ ਤਾਂ ਲੈ ਕੇ ਆ ਰਿਹਾ ਕਿ ਸਟਰੋਂਗ ਸਟੇਟ ਤੇ ਕਮਜ਼ੋਰ ਸਟੇਟ, ਵੀ ਜਿਹੜੀ ਸਾਡੀ ਅਸੀਂ ਕੀ ਕੀਤਾ ਵੀ ਕਾਂਗਰਸ ਵੇਲੇ ਕਿੰਨੇ ਇੱਥੇ ਬੰਬ ਧਮਾਕੇ ਹੁੰਦੇ ਸੀ, ਇੱਥੇ ਅੱਤਵਾਦੀਆਂ ਨੇ ਕਿੰਨੇ ਕਾਰਵਾਈਆਂ ਕਰਦੇ ਸੀ, ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਸੀ, ਕਿਉਂਕਿ ਇਹ ਉਹਨਾਂ ਪ੍ਰਤੀ ਨਰਮ ਰਵੱਈਆ ਰੱਖਦੇ ਸੀ। ਹਾਲਾਂਕਿ ਉਹ ਟਰੈਕ ਰਿਕਾਰਡ ਸਭ ਦਾ ਪਿਆ ਹੈ, ਇਸ ਤਾਂ ਭੋਗਿਆ ਸਿੱਖਾਂ ਨੇ, ਤਾਂ ਇਹ ਕਿਹੜਾ ਨਰਮ ਰਵੱਈਆ ਸੀ ਉਹਨਾਂ ਦਾ। ਸੋ ਮੋਦੀ ਨੇ ਹੁਣ ਇਹ ਕਿਹਾ ਵੀ ਅਸੀਂ ਨਹੀਂ, ਅਸੀਂ ਹੁਣ ਕੋਈ ਐ ਨਹੀਂ ਚੱਲ ਸਕੂਗਾ ਵੀ ਅਸੀਂ ਜੇਲ੍ਹਾਂ 'ਚ ਤੁੰਨ ਤੇ ਤੇ ਜਿਹੜਾ ਉਹ ਸਿਰੇ ਤੇ ਜਾਂਦਾ ਵੀ ਅਸੀਂ ਘਰਾਂ 'ਚ ਜਾ ਕੇ ਘੁਸ ਕੇ ਮਾਰਦੇ ਹਾਂ, ਤੇ ਜਿਹਦੇ 'ਚ ਓਬਵੀਅਸਲੀ ਜੋ ਪਾਕਿਸਤਾਨ 'ਚ ਤੇ ਕੈਨੇਡਾ ਜਾਂ ਅਮਰੀਕਾ 'ਚ ਉਹਨਾਂ ਨੇ ਕੀਤਾ ਤੇ ਬਾਕੀ ਥਾਵਾਂ ਤੇ ਕਰਨ ਬਾਰੇ ਸੋਚ ਰਹੇ ਹੈ। ਸੋ ਇਹ ਉਹ ਲੈ ਕੇ ਆ ਰਿਹਾ ਵੀ ਇਹ ਸਟਰੋਂਗ ਸਟੇਟ ਤੇ ਵੀ ਇਹ ਜਿਹੜੀ ਇੰਡੀਆ ਵਾਲੀ ਜਿਹੜਾ ਬਲਾਕ ਹੈ ਇਹ ਇਹ ਕਮਜ਼ੋਰ ਸਟੇਟ ਹੋਊ ਤੇ ਕਮਜ਼ੋਰ ਸਟੇਟ 'ਚ ਤੁਹਾਡਾ ਤੁਹਾਡੀ ਜ਼ਿੰਦਗੀ ਸੁਰੱਖਿਅਤ ਨਹੀਂ। ਇਸ ਦਾ ਇੰਡੀਆ ਬਲਾਕ ਵੱਲੋਂ ਕੋਈ ਜੱਜ ਕੇ ਜਵਾਬ ਨਹੀਂ ਦਿੱਤਾ ਜਾ ਰਿਹਾ, ਉਹ ਬਿਲਕੁਲ ਡਿਫੈਂਸ ਤੇ ਨੇ ਇਸ ਗੱਲ ਦੇ, ਉਹ ਉਹੀ ਜਮਹੂਰੀਅਤ ਤੇ ਤਾਨਾਸ਼ਾਹੀ ਤੇ ਬਸ ਰੱਖ ਰਹੇ। ਸੋ ਇੱਕ ਤਾਂ ਇਹ ਪੁਆਇੰਟ ਦੇਖਣਾ ਚਾਹੀਦਾ ਵੀ ਇਹ ਕਿੱਡਾ ਖਤਰਨਾਕ ਹੈ ਜੇ ਲੋਕ ਇਸ ਗੱਲ ਨੂੰ ਪ੍ਰਵਾਨ ਕਰਦੇ ਨੇ ਵੀ ਹਾਂ ਯਾਰ ਚਾਹੀਦਾ ਤੇ ਸਟਰੋਂਗ ਸਟੇਟ ਹੀ ਹੈ। ਉਹ ਪ੍ਰਵਾਨ ਤਾਂ ਕਰਦੇ ਨੇ ਕਿਉਂਕਿ ਉਹਨਾਂ ਨੂੰ ਉਹ ਰਾਸ਼ਟਰਵਾਦ ਦਾ ਜ਼ਹਿਰ ਚੜ੍ਹਿਆ ਹੋਇਆ ਕਿ ਦੇਸ਼ ਦਾ ਨੁਕਸਾਨ ਹੋ ਜੂ ਜੇ ਸਟਰੋਂਗ ਸਟੇਟ ਨਾ ਆਈ, ਲੋਕਾਂ ਦੀ ਜ਼ਿੰਦਗੀ ਨਾਲ ਕੀ ਵਾਪਰਦਾ, ਉਹਨਾਂ ਦੀਆਂ ਆਜ਼ਾਦੀਆਂ ਦੀ ਕੀ ਗੱਲ ਹੈ, ਉਹ ਅਗਲੇ ਕਹਿੰਦੇ ਦੇਸ਼ ਵਾਸਤੇ ਉਹ ਕੁਰਬਾਨ ਕਰਦੇ। ਇਹ ਇਹ ਹੈ ਜਿਹੜੀ ਖਤਰਨਾਕ ਗੱਲ ਹੈ, ਸਟਰੋਂਗ ਸਟੇਟ ਵਰਸਸ ਵੀਕ ਸਟੇਟ ਜਾਂ ਕਮਜ਼ੋਰ ਸਟੇਟ। ਤੇ ਦੂਜੀ ਗੱਲ ਇੱਕ ਹੋਰ ਜਿਹੜੀ ਅਹਿਮ ਹੈ ਨੋਟ ਕਰਨ ਵਾਲੀ, ਉਹ ਇਹ ਹੈ ਕਿ ਮੋਦੀ ਨੂੰ ਪਹਿਲਾਂ ਇਹ ਉਮੀਦ ਸੀ, ਸਾਰੀ ਪਲੈਨਿੰਗ ਉਹਦੀ ਇਹ ਸੀ ਵੀ ਰਾਮ ਮੰਦਿਰ ਦੇ ਮੁੱਦੇ ਤੇ ਵੋਟ ਜਿੱਤ, ਇਲੈਕਸ਼ਨ ਜਿੱਤਣੀ ਹੈ। ਜਿੰਨੀ ਤੇਜ਼ੀ ਨਾਲ ਉਸਾਰੀ ਕੀਤੀ, ਉਸਾਰੀ ਪੂਰੀ ਵੀ ਨਹੀਂ ਹੋਈ। ਅਧੂਰੇ ਮੰਦਿਰ ਦਾ ਜਿਵੇਂ ਢੋਲ ਢਮੱਕਾ ਨਾਲ ਉਹ ਉਦਘਾਟਨ ਕੀਤਾ ਤੇ ਉਹਦੇ 'ਚ ਜਿਵੇਂ ਇੱਕ ਪੂਰਾ ਜਿਵੇਂ ਸੈਂਟਰ ਸਟੇਜ ਤੇ ਵੀ ਮੋਦੀ ਨੇ ਮੰਦਿਰ ਬਣਾਤਾ ਜੀ। ਤੇ ਜਿਵੇਂ ਪੁਲਵਾਮਾ ਨਾਲ ਵੋਟ ਉੱਨੀ ਉੱਨੀ ਵਾਲੀ ਜਿੱਤੀ ਉਹਨੇ, ਵੀਹ ਸੌ ਉੱਨੀ ਵਾਲੀ, ਐਤਕੀ ਇਹ ਸੀ ਵੀ ਮੰਦਿਰ ਬਸ, ਹੋਰ ਕੁਛ ਕਰਨ ਦੀ ਲੋੜ ਨਹੀਂ। ਉਦੋਂ ਤਾਂ ਲੋਕ ਇਹ ਕਹਿੰਦੇ ਸੀ ਜਨਵਰੀ 'ਚ ਵੀ ਇਹਨੂੰ ਕਿਤੇ ਹੁਣ ਰੈਲੀ ਕਰਨ ਦੀ ਵੀ ਨਹੀਂ ਲੋੜ, ਹੁਣ ਤਾਂ ਵੋਟਾਂ ਆਪੇ ਹੀ ਆ ਇਹਦੇ। ਪਰ ਰਮਨੀਕ ਸਿੰਘ, ਇਹ ਬੜੀ ਹੈਰਾਨੀ ਵਾਲੀ ਗੱਲ ਹੋਈ ਹੈ ਵੀ ਰਾਮ ਮੰਦਿਰ ਦਾ ਜਿਹੜਾ ਮੁੱਦਾ ਹੈ ਉਹ ਬਿਲਕੁਲ ਹੀ ਇਰਰੈਲੇਵੈਂਟ ਹੋ ਗਿਆ ਇਲੈਕਸ਼ਨ 'ਚ। ਚੇਤਿਆਂ 'ਚ ਹੀ ਲੋਕਾਂ ਦੇ ਕਿਤੇ ਵਿਸਰੀ ਗਈ ਗੱਲ ਵੀ ਉਹ ਕੀ ਸੀ, ਐਡੀ ਛੇਤੀ ਫੇਡ ਆਊਟ ਹੋ ਗਿਆ। ਇਹ ਬਹੁਤ ਇੰਪੋਰਟੈਂਟ ਗੱਲ ਹੈ। ਇਹਦੇ ਚੋਂ ਇੱਕ ਖਾਸ ਕਰੈਕਟਰ ਹਿੰਦੂ ਵਰਗ ਦਾ ਰਿਵੀਲ ਹੋਇਆ ਕਿ ਉਹਨੂੰ ਜਿਹੜੀ ਗੱਲ ਵੱਧ ਉਭਾਰਦੀ ਹੈ ਉਹ ਧਰਮ ਓਨਾ ਉਤੇਜਿਤ ਨਹੀਂ ਕਰਦਾ ਜਿੰਨਾ ਰਾਸ਼ਟਰਵਾਦ ਕਰਦਾ। ਸੋ ਜੇ ਧਰਮ ਨੂੰ ਰਾਸ਼ਟਰਵਾਦ ਦਾ ਤੜਕਾ ਨਹੀਂ ਲਾਇਆ ਜਾਂਦਾ, ਉਹ ਹਿੰਦੂ ਨੂੰ ਉਤੇਜਿਤ ਨਹੀਂ ਕਰ ਸਕਦਾ। ਸਿੱਖਾਂ ਤੇ ਮੁਸਲਮਾਨਾਂ ਦੀ ਇਹ ਉਲਟ ਹੈ ਗੱਲ ਬਿਲਕੁਲ। ਉਹ ਧਰਮ ਦੇ ਮਸਲੇ ਤੇ ਉਹ ਲੜਨ ਮਰਨ ਲਈ ਤਿਆਰ ਉਤਾਰੂ ਹੋ ਜਾਂਦੇ। ਸੋ ਹੁਣ ਤਾਂ ਐਂ ਲੱਗਦਾ ਵੀ ਜਿਵੇਂ ਮੰਦਰ ਬਣਿਆ ਕਿ ਨਹੀਂ ਬਣਿਆ, ਕੋਈ ਕੋਈ ਮਸਲਾ ਹੀ ਨਹੀਂ ਰਹਿ ਗਿਆ। ਇਹਦੀ ਬਜਾਏ ਜਿੱਥੇ ਰਾਸ਼ਟਰਵਾਦ ਆਊਗਾ, ਜਿਹੜਾ ਹੁਣ ਸਟਰੋਂਗ ਸਟੇਟ ਵੀ ਕਹਿ ਰਿਹਾ ਹੈ ਜਾਂ ਇੱਕ ਵਿਸ਼ਵ ਗੁਰੂ ਦਾ ਸੁਪਨਾ ਦੇ ਰਿਹਾ, ਜੋ ਉਹਦੀ ਸਾਰੀ ਇੱਕ ਪ੍ਰਾਪੇਗੰਡਾ ਲਫਾਜੀ ਹੈ, ਜੋ ਉਹ ਸੁਪਨੇ ਲੋਕਾਂ ਨੂੰ ਦਿਖਾ ਰਿਹਾ, ਪਰੋਸ ਰਿਹਾ, ਉਹ ਸਾਰੇ ਇਹ ਹੈ ਕਿ ਭਾਰਤ ਦੀ ਜੈ ਜੈਕਾਰ। ਸੋ ਇਹ ਠੀਕ ਹੈ ਕਿ ਉਹਦੇ ਵਿੱਚ ਲੁਕੀ ਹੋਈ ਹਿੰਦੂ ਧਰਮ ਦੀ ਜੈ ਜੈਕਾਰ ਹੈ, ਪਰ ਉਹ ਸਿੱਧਾ ਨਹੀਂ ਉਹ ਮਤਲਬ ਕਰ ਸਕਦਾ ਇਸ ਤਰ੍ਹਾਂ। ਸੋ ਇਹ ਇੱਕ ਪੱਖ ਜਿਹੜਾ ਹੈ ਮੁਸਲਮਾਨਾਂ ਤੇ ਸਿੱਖਾਂ ਨਾਲੋਂ ਵੱਖਰਾ ਹਿੰਦੂ ਵਰਗ ਦਾ ਜਿਹੜਾ ਕਰੈਕਟਰ ਸਾਹਮਣੇ ਆਇਆ ਕਿ ਰਾਸ਼ਟਰ ਰਾਸ਼ਟਰਵਾਦ ਉਹਨੂੰ ਸਭ ਤੋਂ ਵੱਧ ਉਤੇਜਿਤ ਕਰਦਾ। ਤੇ ਇੱਕ ਜਿਹੜਾ ਹੋਰ ਮੁੱਦਾ ਬਣ ਰਿਹਾ ਹੈ, ਉਹ ਬਣ ਰਿਹਾ ਹੈ ਸੰਵਿਧਾਨ ਦਾ, ਕਿਉਂਕਿ ਪਹਿਲਾਂ ਕਾਂਗਰਸ ਨੇ ਜਾਂ ਇੰਡੀਆ ਬਲਾਕ ਨੇ ਇਹ ਪ੍ਰਾਪੇਗੰਡਾ ਲਿਆਂਦਾ ਵੀ ਇਸ ਟੂ ਥਰਡ ਮੈਜੋਰਟੀ ਲੈਣ ਨੂੰ ਫਿਰਦੇ ਨੇ, ਜਿੱਦੀ ਇਹਨਾਂ ਦੀ ਟੂ ਥਰਡ ਮੈਜੋਰਟੀ ਆ ਗਈ ਉਦੋਂ ਹੀ ਇਹਨਾਂ ਨੇ ਸੰਵਿਧਾਨ ਬਦਲ ਦੇਣਾ, ਕਿਉਂਕਿ ਜੇ ਹਿੰਦੂ ਰਾਸ਼ਟਰ ਬਣਾਉਣਾ ਹੈ ਤਾਂ ਉਸ ਸੰਵਿਧਾਨ ਨੂੰ ਬਦਲਣਾ ਪਊ, ਧਰਮ ਨਿਰਪੱਖ ਲਿਖਿਆ ਹੋਇਆ ਉਹਦੇ ਚੋਂ ਕੱਢਣਾ ਪਊ, ਹੋਰ ਬੜਾ ਕੁਝ ਕਰਨਾ ਪਊ। ਇਹ ਇਹ ਸੰਵਿਧਾਨ ਦਾ ਸਾਰਾ ਹੁਲੀਆ ਢਾਂਚਾ ਬਦਲਣਾ ਇਹਨਾਂ ਨੇ, ਇਹ ਗੱਲ ਠੀਕ ਹੈ।
ਇਹ ਕੋਈ ਝੂਠਾ ਦੋਸ਼ ਨਹੀਂ, ਹਕੀਕਤ ਇਹੀ ਹੈ ਕਿ ਇਹ ਸੰਵਿਧਾਨ ਬਦਲਣਾ ਚਾਹੁੰਦੇ ਨੇ ਤੇ ਅਸੀਂ ਸੰਵਿਧਾਨ ਦੀ ਰਾਖੀ ਕਰਨਾ ਚਾਹੁੰਦੇ ਹਾਂ। ਜਿਹਦੇ ਚੋਂ ਫਿਰ ਇਹ ਹੈ ਵੀ ਮਸਲਾ ਸੰਵਿਧਾਨ ਤੋਂ ਕੌਣ ਇਹਨੂੰ ਬਦਲਣਾ ਚਾਹੁੰਦਾ, ਕੌਣ ਇਹਦੀ ਰੱਖਿਆ ਕਰਨੀ ਚਾਹੁੰਦਾ, ਉਹ ਕੇਂਦਰਿਤ ਹੋ ਗਿਆ ਸੰਵਿਧਾਨ ਤੇ, ਜਿਹਦੇ ਚੋਂ ਹੁਣ ਬੀਜੇਪੀ ਨੇ ਪੈਂਤੜਾ ਬਦਲ ਲਿਆ, ਉਲਟਾ ਉਹਨਾਂ ਤੇ ਦੋਸ਼ ਲਾਉਣ ਲੱਗ ਗਏ, ਹਾਲਾਂਕਿ ਆਧਾਰ ਕੋਈ ਨਹੀਂ ਵੀ ਇਹ ਸੰਵਿਧਾਨ ਬਦਲਣਗੇ ਜੀ, ਹਾਲਾਂਕਿ ਉਹਨਾਂ ਤਾਂ ਕਿਤੇ ਮਤਲਬ ਉਹ ਡਿਫੈਂਸ ਤੇ ਆ ਗਏ ਇਸ ਗੱਲ ਤੇ। ਇਹ ਬੜੀ ਸਿਗਨੀਫੀਕੈਂਟ ਗੱਲ ਹੈ ਵੀ ਉਹ ਸੰਵਿਧਾਨ ਉਹਨਾਂ ਨੇ ਬੜਾ, ਉਹ ਤਾਂ ਉਹਨਾਂ ਦਾ ਏਜੰਡਾ ਹੀ ਆ, ਆਰ ਐਸ ਐਸ ਦਾ ਕਿੰਨੇ ਚਿਰ ਦਾ ਇਹ ਨਿਸ਼ਾਨਾ ਮਿਥਿਆ ਹੋਇਆ ਵੀ ਇਹ ਸੰਵਿਧਾਨ ਜਿਹੜਾ ਇਹ ਤਾਂ ਉਹਨਾਂ ਦਾ ਘੜਿਆ ਹੋਇਆ ਨਾ, ਜਦੋਂ ਇੱਕ ਸੈਕੂਲਰਿਜ਼ਮ ਦੀ ਚੜ੍ਹਤ ਸੀਗੀ, ਜਦੋਂ ਉਹ ਵਿਚਾਰਧਾਰਾ ਸੀ। ਸੋ ਅਸੀਂ ਤਾਂ ਮਤਲਬ ਧਰਮ ਤੇ ਆਧਾਰਿਤ ਰਾਜ ਬਣਾਉਣਾ ਹੈ। ਪਰ ਹੁਣ ਮੁੱਦਾ ਉਸ ਸੰਵਿਧਾਨ ਦਾ ਆ ਗਿਆ। ਪਰ ਇਹਦਾ ਇਹਦਾ ਨਤੀਜਾ ਕੀ ਨਿਕਲ ਰਿਹਾ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਸੰਵਿਧਾਨ ਪ੍ਰਤੀ ਵਫਾਦਾਰੀ ਜਾਂ ਉਹਨੂੰ ਇੱਕ ਪੂਜਨੀਕ ਚੀਜ਼ ਸਮਝਣ ਦਾ ਸੰਵਿਧਾਨ ਨੂੰ, ਉਹ ਸਮਝ ਵਿਕਸਿਤ ਹੋ ਰਹੀ, ਜਿਹਦੇ ਚੋਂ ਜਿਹੜੀਆਂ ਅੰਬੇਦਕਰਾਈਟ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਅੰਬੇਦਕਰ ਦੀਆਂ ਫਾਲੋਅਰ ਦਲਿਤ ਜਥੇਬੰਦੀਆਂ, ਉਹ ਇਹਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਰਹੀਆਂ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਇਹ ਜਿਹੜਾ ਸੰਵਿਧਾਨ ਹੈ ਇਹਦਾ ਕਰਤਾ ਹੈਗਾ ਅੰਬੇਦਕਰ, ਤੇ ਜੇ ਇਹ ਸੰਵਿਧਾਨ ਬਦਲਤਾ ਫਿਰ ਅੰਬੇਦਕਰ ਇਕਲਿਪਸ ਹੁੰਦਾ, ਉਹ ਪਿੱਛੇ ਚਲਿਆ ਜਾਂਦਾ। ਉਹ ਤਾਂ ਅੰਬੇਦਕਰ ਤੋਂ ਖੜ੍ਹ ਕੇ ਵੀ ਇਹ ਜਿਹੜਾ ਸੰਵਿਧਾਨ ਹੈ ਤੇ ਕੁੱਲ ਮਿਲਾ ਕੇ ਫਿਰ ਉਹ ਪਰ ਜਿਵੇਂ ਉਹਨਾਂ ਦੇ ਸਾਰਾ ਜ਼ੋਰ ਹੈ ਵੀ ਇਹ ਤਾਂ ਇੱਕ ਪਵਿੱਤਰ ਚੀਜ਼ ਹੈ, ਪੂਜਨੀਕ ਚੀਜ਼ ਹੈ। ਇਹ ਇੱਕ ਇਹ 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 ਐਂਟੀ ਡੈਮੋਕ੍ਰੈਟਿਕ ਗੱਲ ਹੈ, ਜਮਹੂਰੀਅਤ ਵਾਸਤੇ ਬਹੁਤ ਘਾਤਕ ਹੈ ਵੀ ਜਿਹੜੀ ਚੀਜ਼ ਤੁਸੀਂ ਕੁਛ ਬੰਦਿਆਂ ਨੇ ਬੈਠ ਕੇ ਕੰਸਟੀਚੁਐਂਟ ਅਸੈਂਬਲੀ 'ਚ ਬੰਦੇ ਬੈਠੇ ਨਾ ਆਪਦੇ ਦਿਮਾਗਾਂ ਨਾਲ ਘੜ ਲਈ ਵੀ ਆਪਾਂ ਇਸ ਤਰ੍ਹਾਂ ਲੋਕਾਂ ਤੇ ਰਾਜ ਕਰਨਾ ਹੈ, ਕੁਛ ਚਿਰ ਬਾਅਦ ਤੁਹਾਨੂੰ ਲੱਗਿਆ ਵੀ ਇਹ 'ਚ ਤਬਦੀਲੀ ਕਰੋ, ਕੀਤੀਆਂ ਕਿੰਨੀਆਂ ਗਿਣਤੀ ਕੋਈ ਨਹੀਂ, ਤੇ ਉਹਨੂੰ ਬਣਾ ਕੇ ਐਂ ਪੇਸ਼ ਕਰਨਾ ਵੀ ਇਹ ਤਾਂ ਇਲਾਹੀ ਚੀਜ਼ ਹੈ ਕੋਈ, ਵੀ ਤਾਂ ਇਹ ਤਾਂ ਬਹੁਤ ਵੱਡਾ ਗੁਨਾਹ ਹੈ, ਇਹਦੇ 'ਚ ਕੋਈ ਤਬਦੀਲੀ ਕਰਨੀ, ਇੰਨੀਆਂ ਕਰ ਚੁੱਕੇ ਹਾਂ ਤੇ ਹੋਰ ਕਰਨੀਆਂ ਵੀ ਹੈ। ਸੋ ਜਿਹੜਾ ਲੋਕਾਂ ਦੇ ਮਨਾਂ 'ਚ ਸੰਵਿਧਾਨ ਪ੍ਰਤੀ ਇੱਕ ਸ਼ਰਧਾ ਪੈਦਾ ਕੀਤੀ ਜਾ ਰਹੀ ਹੈ, ਇਹ ਜਮਹੂਰੀਅਤ ਵਾਸਤੇ ਬਹੁਤ ਘਾਤਕ ਹੈ, ਖਾਸ ਕਰਕੇ ਸਾਡੇ ਸਿੱਖਾਂ ਵਾਸਤੇ ਤਾਂ ਬਹੁਤ ਹੀ, ਕਿਉਂਕਿ ਸਿੱਖਾਂ ਨੇ ਇਹ 'ਤੇ ਦਸਤਖਤ ਨਹੀਂ ਕੀਤੇ ਸੀ। ਬਾਕੀਆਂ ਤਾਂ ਬਾਅਦ 'ਚ ਭਰਮ ਦੂਰ ਹੋਏ ਹੋਣਗੇ, ਸਿੱਖਾਂ ਦੇ ਤਾਂ ਉਦੋਂ ਦੂਰ। ਸੋ ਜਿਹੜੇ ਸਿੱਖਾਂ ਦੇ ਦੋ ਨੁਮਾਇੰਦੇ ਸੀ, ਉਹਨਾਂ ਨੇ ਜਦੋਂ ਦੇਖਿਆ ਕਿ ਇਹਦੇ 'ਚ ਸਾਡੇ ਹਿੱਤਾਂ ਦੀ ਸੁਰੱਖਿਆ ਦੇ ਤਾਂ ਕਿਤੇ ਵੀ ਕੋਈ ਗਰੰਟੀ ਨਹੀਂ, ਕੋਈ ਜਾਮਨੀ ਨਹੀਂ ਦਿੱਤੀ ਗਈ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਨਹੀਂ ਇਹ ਸੰਵਿਧਾਨ ਮਨਜ਼ੂਰ। ਸੋ ਸਿੱਖ ਮੋਰਲੀ ਬਾਉਂਡ ਨਹੀਂ ਇਸ ਸੰਵਿਧਾਨ ਨਾਲ।
ਹੁਣ ਠੀਕ ਹੈ ਕਿ ਬਾਅਦ ਦੇ ਵਿੱਚ ਉਹ ਚੇਤਨਾ ਕਮਜ਼ੋਰ ਪੈ ਗਈ ਜਾਂ ਜਜ਼ਬਾ ਕਮਜ਼ੋਰ ਪੈ ਗਿਆ, ਪਾਰਟੀਆਂ ਇਹੋ ਜਿਹੀਆਂ ਆਈਆਂ ਤੇ ਉਹਨਾਂ ਨੇ ਇਹਦੀ ਫੇਰ ਲੋਕਾਂ ਦੇ ਮਨਾਂ 'ਚ ਇੱਕ ਜੜ੍ਹ ਬਣਾਤੀ, ਇਹਨੂੰ ਇੱਕ ਪੂਜਨੀਕ ਨਹੀਂ, ਜਸਟ ਇਹ ਤਾਂ ਇੱਕ ਤੁਸੀਂ ਘੜੇ ਹੋਏ ਨਿਯਮ ਬੰਦੇ ਦੇ, ਤੇ ਉਹਨੂੰ ਤਾਂ ਤੁਸੀਂ ਅਨੇਕਾਂ ਵਾਰ ਬਦਲਿਆ ਤੇ ਬਦਲਿਆ ਜਾ ਸਕਦਾ, ਐਡੀ ਕਿਹੜੀ ਗੱਲ ਹੈ ਇਹ। ਇਹ ਇੱਕ ਮੈਨੂੰ ਲੱਗਦਾ ਇਹ ਐਂਟੀ ਡੈਮੋਕ੍ਰੇਟਿਕ ਗੱਲ ਜਿਹੜੀ ਇਸ ਕੰਪੇਨ ਦੇ ਵਿੱਚ ਆ ਰਹੀ ਹੈ, ਉਹ ਇਹ ਸੰਵਿਧਾਨ ਪ੍ਰਤੀ ਇੱਕ ਸ਼ਰਧਾ ਦਾ ਰਵੱਈਆ ਪੈਦਾ ਕਰਨਾ, ਉਹਨੂੰ ਇੱਕ ਪਵਿੱਤਰਤਾ ਦਾ ਦਰਜਾ ਦੇਣਾ। ਤੇ ਇਸ ਪੱਖੋਂ ਜਿਹੜੀਆਂ ਅੰਬੇਦਕਰਾਈਟ ਜਥੇਬੰਦੀਆਂ ਤੋਂ ਲੈ ਕੇ ਲੈਫਟਿਸਟਾਂ ਤੋਂ ਲੈ ਕੇ ਸਾਰੀਆਂ ਪਾਰਟੀਆਂ ਇੱਕ ਮਤ, ਸਾਰੀਆਂ ਪਾਰਟੀਆਂ ਇਕੱਠੀਆਂ ਕਰ ਰਹੀਆਂ ਨੇ, ਇਹ ਸਾਡੇ ਹਿੱਤਾਂ ਵਾਸਤੇ ਹਾਨੀਕਾਰਕ ਹੈ। ਸੋ ਆਹ ਕੁਛ ਜਿਹੜੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਦੇਖਣੇ ਚਾਹੀਦੇ ਨੇ।
ਜੀ। ਸੋ ਆਪ ਜੀ ਨੇ ਗੱਲ ਛੇੜੀ ਪੰਜਾਬ ਦੀ ਤੇ ਘੱਟ ਗਿਣਤੀਆਂ ਬਾਰੇ, ਖਾਸ ਕਰਕੇ ਸਿੱਖਾਂ ਬਾਰੇ। ਸੋ ਹੁਣ ਆਪ ਜੀ ਦੇ ਇਸ ਮਸਲੇ ਤੇ ਵਿਚਾਰ ਲੈਣਾ ਚਾਹਾਂਗੇ ਵੀ ਅੱਵਲ ਤਾਂ ਕਿੰਨੀਆਂ ਚੋਣਾਂ ਆਈਆਂ ਤੇ ਕਿੰਨੀਆਂ ਗਈਆਂ, ਪਰ ਆਹ ਜਿਹੜੀ ਚੋਣ ਹੈਗੀ ਹੈ, ਜੋ ਇਸ ਦੇ ਨਤੀਜੇ ਜੋ ਵੀ ਨਿਕਲਣ, ਉਸ ਦਾ ਪੰਜਾਬ ਤੇ ਖਾਸ ਕਰਕੇ ਸਿੱਖਾਂ ਤੇ ਕੀ ਅਸਰ ਪੈਣ ਵਾਲਾ?
ਦੇਖੋ, ਇਹ ਮਸਲਾ ਕਾਫੀ ਗੰਭੀਰ ਹੈ, ਵੱਡਾ ਹੈ, ਤੇ ਮੈਂ ਤਾਂ ਚਾਹੁੰਦਾ ਸੀ ਵੀ ਆਪਾਂ ਕਿਸੇ ਵੱਖਰੀ ਇੱਕ ਇੰਟਰਵਿਊ ਦੇ ਵਿੱਚ ਇਸ ਨੂੰ ਵੀਡੀਓ ਇਹ ਤੇ ਵੱਖਰੀ ਬਣਾਉਂਦੇ ਪੰਜਾਬ ਦਾ ਇਹਨੂੰ ਵਾਹਵਾ, ਕਿਉਂਕਿ ਸਾਡੇ ਵਾਸਤੇ ਬਹੁਤ ਅਹਿਮ ਹੈ। ਸੈਂਟਰ 'ਚ ਕੀ ਵਾਪਰਦਾ ਉਹ ਵੀ ਹੈ ਚਲੋ, ਪਰ ਇਮੀਡੀਏਟ ਇੱਥੇ ਪੰਜਾਬ 'ਚ ਕੀ ਵਾਪਰ ਰਿਹਾ ਉਹ ਬਹੁਤ ਅਹਿਮ ਹੈ। ਸੋ ਜੇ ਤੁਸੀਂ ਚਾਹੋ ਤਾਂ ਆਪਾਂ ਇਹਨੂੰ ਕੰਟੀਨਿਊ ਕਰ ਸਕਦੇ ਹਾਂ, ਪਰ ਇਹ ਲੰਮਾ ਕਾਫੀ ਹੋ ਜੂ। ਜੇ ਕਹੋ ਤਾਂ ਆਪਾਂ ਸੈਕੰਡ ਪਾਰਟ ਦਾ ਫੇਰ ਲੈ ਸਕਦੇ ਹਾਂ।
ਠੀਕ। ਸੋ ਇਹਨਾਂ ਵਿਚਾਰਾਂ ਨਾਲ ਹੀ ਅਸੀਂ ਇਸ ਕੜੀ ਦੇ ਵਿਚਾਰ ਹੁਣ ਇੱਥੇ ਹੀ ਸੰਕੋਚਦੇ ਹਾਂ ਤੇ ਅਗਲੀ ਕੜੀ ਵਿੱਚ ਅਸੀਂ ਖਾਸ ਤੌਰ ਤੇ ਇਹਨਾਂ ਚੋਣਾਂ ਦਾ ਜੋ ਪੰਜਾਬ ਤੇ ਸਿੱਖਾਂ ਤੇ ਅਸਰ ਪਊਗਾ ਉਸ ਤੇ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਹੀ ਅਸੀਂ ਭਾਈ amritpal singh ਦੇ ਮੁੱਦੇ ਨੂੰ ਇੱਕ ਵਾਰੀ ਫੇਰ ਛੇੜਾਂਗੇ, ਕਿਉਂਕਿ ਸਾਡੀ ਪਿਛਲੀ ਗੱਲਬਾਤ ਤੋਂ ਬਾਅਦ ਉਹਨਾਂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਉਹਨਾਂ ਦੇ ਇਸ ਫੈਸਲੇ ਨੇ ਲੋਕਾਂ ਨੇ ਬਹੁਤ ਗੱਜ ਵੱਜ ਕੇ ਸਵਾਗਤ ਕੀਤਾ। ਸੋ ਇਸੇ ਦੇ ਨਾਲ ਹੀ ਹੁਣ ਅਸੀਂ ਆਪ ਸਭਨਾਂ ਤੋਂ ਇਜਾਜ਼ਤ ਚਾਹਾਂਗੇ ਤੇ ਅਗਲੀ ਕੜੀ ਵਿੱਚ ਛੇਤੀ ਹੀ ਫੇਰ ਆਪ ਜੀ ਦੇ ਸਨਮੁਖ ਹੋਵਾਂਗੇ। ਉਦੋਂ ਤਾਈਂ ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।